ਹਾਂ ਜੀ, ਹਾਂ ਜੀ।
ਦੇਖ ਲਓ ਜੀ, ਮੁੰਡਾ ਤੁਹਾਡੇ ਸਾਹਮਣੇ ਆ, ਉਂਗਲਾਂ ਉਂਗਲਾਂ ਗਿਣ ਲਓ ਪੂਰੀਆਂ।
ਦਾਰ ਜੀ, ਕਿੱਦਾਂ ਦੀਆਂ ਗੱਲਾਂ ਕਰਦੇ ਓ? ਤੁਸੀਂ ਜੱਦੀ ਸਰਦਾਰ ਓ, ਸਾਨੂੰ ਤੁਹਾਡਾ ਮੁੰਡਾ ਪਸੰਦ ਆ।
ਨਾ ਸਾਡਾ ਮੁੰਡਾ ਸਾਨੂੰ ਨਹੀਂ ਪਸੰਦ, ਇਹਨਾਂ ਨੂੰ ਕਿੱਦਾਂ ਆ ਗਿਆ?
ਹਾਂ ਜੀ?
ਮਤਲਬ ਪਸੰਦ ਆ ਮੁੰਡਾ?
ਹਾਂ ਜੀ, ਸੁੱਖ ਨਾਲ ਕਾਕੇ ਦਾ ਕੰਮ ਕਾਰ ਵੀ ਸੋਹਣਾ।
ਨਾ ਕੰਮ ਕਾਰ ਨੂੰ ਇਹ ਕਿਹੜਾ ਬੈਂਕ 'ਚ ਨੌਕਰੀ ਕਰਦਾ?
ਦਾਰ ਜੀ, ਅਸੀਂ ਤੁਹਾਡਾ ਮੁੰਡਾ ਰੋਕ ਲਿਆ।
ਨਾ ਇਹ ਕਿਹੜਾ ਲੁਧਿਆਣੇ ਨੂੰ ਜਾਂਦਾ ਸੀ ਜਿਹੜਾ ਤੁਸੀਂ ਰਸਤੇ ਵਿੱਚ ਰੋਕ ਲਿਆ?
ਉਹ ਮੇਰਾ ਮਤਲਬ ਅਸੀਂ ਰਿਸ਼ਤਾ ਪੱਕਾ ਕਰ ਲਿਆ।
ਅੱਛਾ ਅੱਛਾ, ਵਧਾਈਆਂ ਜੀ ਵਧਾਈਆਂ।
ਦਾਰ ਜੀ, ਵੈਸੇ ਤਾਂ ਜਾਤ ਪਾਤ ਵਿੱਚ ਕੁਛ ਨਹੀਂ ਰੱਖਿਆ, ਰੱਬ ਨੇ ਸਭ ਨੂੰ ਇੱਕੋ ਜਿਹਾ ਬਣਾਇਆ। ਫੇਰ ਵੀ ਤੁਸੀਂ ਮੈਨੂੰ ਇਹ ਦੱਸੋ, ਤੁਹਾਡੀ ਜਾਤ ਕੀ ਆ?
ਜਾਤ?
ਹਾਂਜੀ, ਜਾਤ, ਕੌਮ ਕੀ ਆ?
ਕੌਮ?
ਹਾਂਜੀ, ਕੌਮ।
ਕੌਮ, www.com।